27225 ਨੂੰ ਇਸ ਵੀਰ ਨੂੰ ਸਾਡੇ ਕੋਲ ਲੈ ਕੇ ਆਏ ਇਹਨੂੰ ਬਜ਼ੁਰਗ ਕਹਿ ਦਈਏ 40 45 ਸਾਲ ਦੀ ਉਮਰ ਹੈ ਮੇਤੋ ਵੀ ਛੋਟਾ ਹੈ ਉਮਰ ਚ ਪਰ ਹਾਲਾਤ ਇਨਸਾਨ ਨੂੰ ਬੁੱਢਾ ਕਰ ਦਿੰਦੇ ਨੇ ਦਿਖਾਈ ਨਹੀਂ ਦਿੰਦਾ ਅੱਖਾਂ ਤੋਂ ਅੰਨ੍ਹਾ ਹੋ ਗਿਆ ਕਾਰਨ ਇਹਦੀ ਅੱਖਾਂ ਦੇ ਵਿੱਚ ਗਰਮ ਗਰਮ ਚਾਹ ਦਾ ਕੱਪ ਪੜਿਆ ਹੋਇਆ ਪਾਤਾ ਜਿਹਦੀਆਂ ਅੱਖਾਂ ਦੇ ਅੰਦਰ ਕੁਝ ਐਸੀ ਪ੍ਰੋਬਲਮ ਆ ਗਈ ਲਾਈਟ ਚੱਲੇ ਗਈ ਬਿਲਕੁਲ ਬਲਾਈਂਡ ਹੋ ਗਿਆ ਔਰ ਕੱਪ ਜਿਹੜਾ ਗਲਾਸ ਸੀਗਾ ਚਾਹ ਵਾਲਾ ਇੰਨੀ ਜ਼ੋਰ ਨਾਲ ਮਾਰਿਆ ਆ ਕੰਨ ਦੇਖੋ ਵੱਢਿਆ ਗਿਆ ਰਤ ਤੇ ਇਹ ਸੂਰਜ ਬਾਲਮਿਕੀ ਆਪਣਾ ਨਾਮ ਦੱਸਦਾ ਵਾ ਵੀਰ ਪਿਤਾ ਦਾ ਨਾਂ ਬੰਨਾ ਲਾਲ ਮਾਤਾ ਦਾ ਨਾਂ ਸ਼ਾਂਤੀ ਦੇਵੀ ਦੱਸਦਾ ਤੇ ਇਹ ਬਾਈ ਸਾਡੇ ਕੋਲੇ ਪਹੁੰਚਿਆ ਵਾ ਗੁਰਦੁਆਰਾ ਗੁਰਨਾਨਕਪੁਰੀ ਦੇ ਸਾਹਮਣੇ ਸਕੂਲ ਡਿਸਪੈਂਸਰੀ ਦੇ ਬਾਹਰ ਬਠਿੰਡੇ ਤੋਂ ਤੇ ਉੱਥੇ ਬਠਿੰਡੇ ਹੀ ਇਹ ਵੀਰ ਆਪਣੀ ਭੈਣ ਦੇ ਕੋਲੇ ਰਹਿੰਦਾ ਸੀਗਾ ਉਸ਼ਪਾ ਭੈਣ ਸੀ ਇਹਦੀ ਤੇ ਉਹਦੇ ਕੋਲੇ ਇਹ ਬਚਪਨ ਤੋਂ ਹੀ ਰਹਿੰਦਾ ਸੀ ਤੇ ਉਹ ਭੈਣ ਤੇ ਜੀਜਾ ਇਹਦੇ ਸਰਕਾਰੀ ਹਸਪੀਟਲ 'ਚ ਕੰਮ ਕਰਦੇ ਸਫਾਈ ਦਾ ਜਿਹੜਾ ਜੀਜਾ ਸੀ ਇਹਦਾ ਉਹ ਪੋਸਟਮਾਰਟਮ ਕਰਦਾ ਸੀ ਡੈੱਡ ਬੋਡੀਆਂ ਦੇ ਉਹਦਾ ਹੈਲਪਰ ਸੀਗਾ ਤੇ ਜਦ ਤੱਕ ਉਹ ਜਿਉਂਦੇ ਸੀ ਇਹ ਉਹਨਾਂ ਕੋਲੇ ਰਿਹਾ ਮਾਪਿਓ ਮਰ ਗਏ ਸੀ ਛੋਟੇ ਹੁੰਦੇ ਤੇ ਹੀ ਰਾਜਸਥਾਨ ਦਾ ਰਹਿਣ ਵਾਲਾ ਸਾਰੀ ਕਮਾਈ ਆਪਣੀ ਉਸ ਘਰ ਤੇ ਲਾਉਂਦਾ ਰਿਹਾ ਭਾਂਜਿਆਂ ਨੂੰ ਭਾਂਜਿਆਂ ਨੂੰ ਪਾਲਣ ਤੇ ਉਹਨਾਂ ਦੀ ਪੜ੍ਹਾਈ ਲਿਖਾਈ 'ਚ ਜਦੋਂ ਭੈਣ ਤੇ ਜੀਜਾ ਮਰ ਗਏ ਉਸ ਤੋਂ ਬਾਅਦ ਭਾਂਜੀ ਦੇ ਕੋਲੇ ਰਹਿਣ ਲੱਗ ਗਿਆ ਆਪਦੀ ਕੋਲੇ ਕਮਲਾ ਕੋਲੇ ਹੁਣ ਕਮਲਾ ਨੇ ਭਾਂਜੀ ਨੇ ਤੇ ਰੱਬ ਜਾਣਦਾ ਵੀ ਕੀ ਕਾਰਨ ਸੀ ਕਾਹਤੋਂ ਕੀ ਗੱਲ ਹੋਈ ਗਲਤੀ ਕੀ ਦੀ ਸੀ ਪਰ ਇਹਦੀਆਂ ਅੱਖਾਂ ਦੇ ਵਿੱਚ ਇਹ ਦੱਸਦਾ ਚਾਹ ਪਾਤੀ ਅੰਨ੍ਹਾ ਹੋ ਗਿਆ ਅੱਖਾਂ 'ਚ ਜਗਮੋਗੇ ਘਰੋਂ ਵੀ ਕੱਢਤਾ ਫਿਰ ਘਰ ਛੱਡ ਕੇ ਇਹ ਡਿਸਪੈਂਸਰੀ ਦੇ ਬਾਹਰ ਹੀ ਬਠੰਡੇ ਰਹਿਣ ਲੱਗ ਗਿਆ ਕਿ ਉੱਥੋਂ ਦਵਾਈ ਲੈ ਕੇ ਅੱਖਾਂ 'ਚ ਪਾ ਲੈਂਦਾ ਸੀ ਹੌਲੀ-ਹੌਲੀ ਅੱਖਾਂ ਦੀ ਰੌਸ਼ਨੀ ਬਿਲਕੁਲ ਖਤਮ ਹੋ ਗਈ ਦਿਖਣੋਂ ਹਟ ਗਿਆ ਤੇ ਉਸੇ ਡਿਸਪੈਂਸਰੀ ਦੇ ਵਿੱਚ ਕਮਲਜੀਤ कौर ਭੈਣ ਜਿਹੜੇ ਜੌਬ ਕਰਦੇ ਸੀ ਐਜੇ ਨਰਸ ਉਹਨੇ ਸਾਨੂੰ ਦੱਸਿਆ ਬਾਪੂ ਬਾਰੇ ਵੀਡੀਓ ਬਣਾ ਕੇ ਭੇਜੀ ਫਿਰ ਸਾਡੀ ਟੀਮ ਦੇ ਮੈਂਬਰ ਆ ਸਤਵੀਰ ਵੀਰੇ ਹੁਣੀ ਰਾਮਪੁਰਾ ਫੂਲ ਤੋਂ ਉਹਨਾਂ ਦੀ ਅਸੀਂ ਡਿਊਟੀ ਲਈ ਉਹ ਵੀ ਟੀਚਰ ਨੇ ਪੇਸ਼ੇ ਤੋਂ ਫਿਰ ਉਹਨਾਂ ਨੇ ਵੈਰੀਫਾਈ ਕਰਕੇ ਦੱਸਿਆ ਵੀ ਬਾਪੂ ਬਹੁਤ ਲੋੜਵੰਦ ਆ ਬਾਪੂ ਜਿਹੜੀ ਗੱਲ ਦੱਸਦਾ ਵਾਕਈ ਸਹੀ ਆ ਅੱਖਾਂ ਤੋਂ ਅੰਨਾ ਹੋ ਗਿਆ ਅੱਖਾਂ 'ਚ ਚਾਹ ਪਈ ਸੀ ਵੀ ਦਾ ਘਰ-ਬਾਰ ਕੋਈ ਨਹੀਂ ਦਾ ਪਰਿਵਾਰ ਕੋਈ ਨਹੀਂ ਤਾਂ ਫਿਰ ਤਸਵੀਰ ਵੀਰੇ ਹੁਣੀ ਆਪਣੇ ਪਰਿਵਾਰ ਨੂੰ ਇੱਥੇ ਸਾਡੇ ਕੋਲੇ ਭੇਜਦੇ ਆ ਜਿਹੜੇ ਬਾਪੂ ਜੀ ਨੂੰ ਛੱਡ ਕੇ ਗਏ ਨੇ ਗਰਤੇਜ ਸਿੰਘ ਆ ਵੀਰਾ ਪ੍ਰਭਜੋਤ ਸਿੰਘ ਆ ਹਰਵਿੰਦਰ ਸਿੰਘ ਆ ਤੇ ਗੁਰਲਾਲ ਸਿੰਘ ਜੀ ਆ ਇਹ ਤਸਵੀਰ ਸਿੰਘ ਦੇ ਪਿਤਾ ਜੀ ਨੇ ਗਰਤੇਜ ਸਿੰਘ ਉਹਨਾਂ ਨੇ ਆਪਣੇ ਫਾਦਰ ਨੂੰ ਭੇਜਿਆ ਤੇ ਫੇਰ ਬਾਪੂ ਜੀ ਨੂੰ ਸਾਡੇ ਕੋਲੇ ਇੱਥੇ ਛੱਡ ਕੇ ਗਏ ਨੇ ਹੁਣ ਬਾਪੂ ਜੀ ਹਸਪੀਟਲ ਦੇ ਵਿੱਚ ਜਿਹੜੇ ਇਲਾਜ ਨੇ ਇਲਾਜ ਚੱਲਦਾ ਬਾਪੂ ਜੀ ਦਾ ਬਾਪੂ ਜੀ ਮੈਨੂੰ ਤਾਂ ਕਹਿਣਾ ਪੈ ਰਿਹਾ ਕਿਉਂਕਿ ਇਹ ਤੇ ਹਾਲਾਤ ਆ ਜਿਹੜੇ ਉਹ ਬਾਪੂ ਜੀ ਦੱਸਦੇ ਨੇ ਪਰੇ ਮੇਤੋ ਵੀ 2-4 ਸਾਲ ਛੋਟਾ ਵਾ ਵਿਚਾਰਾ ਅੱਖਾਂ ਦੀ ਰੌਸ਼ਨੀ ਗਵਾ ਚੁੱਕਿਆ ਵਾ ਇੱਥੇ ਉਹ ਡਾਕਟਰਾਂ ਨੂੰ ਅਸੀਂ ਚੈੱਕਅਪ ਵੀ ਕਰਾਇਆ ਇੱਕ ਅੱਖ ਦੀ ਲਾਈਟ ਤਾਂ ਬਿਲਕੁਲ ਖਤਮ ਉਹ ਆ ਨਹੀਂ ਸਕਦੀ ਇੱਕ ਅੱਖ ਦੇ ਵਿੱਚ ਦਵਾਈ ਪਾਉਣੇ ਐਨਫੈਕਸ਼ਨ ਬਹੁਤ ਆ ਵਾਹਿਗੁਰੂ ਕਿਰਪਾ ਕਰਨ ਉਹਦੇ ਨੇ ਇਹਨੂੰ ਥੋੜਾ ਥੋੜਾ ਦਿਖਣ ਲੱਗ ਜੇ ਤੇ ਇਹ ਆਪਣੇ ਜੋਗਾ ਹੋ ਜੇਵੇ ਆਪਣੇ ਆਪ ਨੂੰ ਸੰਭਾਲਣ ਜੋਗਾ ਹੋ ਜੇਵੇ ਪਰ ਅੱਜ ਰਿਸ਼ਤਿਆਂ ਦੀ ਟੁੱਟਦੀ ਹੋਈ ਤੰਦ ਚਿੱਟਾ ਹੁੰਦਾ ਲਹੂ ਆਪਣੇ ਆਪ ਦੇ ਵਿੱਚ ਆਪਣੀ ਗਵਾਹੀ ਭਰ ਰਿਹਾ ਵੀ ਜਿਹਨੇ ساری ਜ਼ਿੰਦਗੀ ਮਾਮੇ ਨੇ ਉਸ ਘਰ ਦੇ ਲਈ ਕੰਮ ਕੀਤਾ ਤੇ ਅੱਜ ਉਹਨੂੰ ਬੁੜਾਪੇ 'ਚ ਅੱਖਾਂ ਤੋਂ ਅੰਨ੍ਹਾ ਹੋਣ ਦੇ ਬਾਵਜੂਦ ਕੱਢ ਦਿੱਤਾ ਗਿਆ ਤੇ ਬਾਪੂ ਤਾਂ ਇਹ ਦੱਸਦਾ ਵੀ ਅੱਖਾਂ ਤੋਂ ਅੰਨ੍ਹਾ ਵੀ ਉਸੇ ਘਰ 'ਚ ਹੀ ਹੋਇਆ ਉਹਨਾਂ ਦੀ ਗਲਤੀ ਕਰਕੇ ਹੀ ਹੋਇਆ ਪਰ ਸਾਡੀ ਇਹ ਬੇਨਤੀ ਹੈ ਭੈਣ ਨੂੰ ਕਮਲਾ ਨੂੰ ਵੀ ਜੇ ਤੂੰ ਸਾਡੀ ਵੀਡੀਓ ਦੇਖਦੀ ਹੈਂ ਅਸੀਂ ਕੋਸ਼ਿਸ਼ ਵੀ ਕੀਤੀ ਤੁਹਾਡੇ ਨਾਲ ਸੰਪਰਕ ਕਰਨ ਦੀ ਪਰ ਨਹੀਂ ਹੋਇਆ ਤੁਸੀਂ ਆ ਕੇ ਮਿਲ ਕੇ ਜਾਓ ਆਪਣਾ ਪੱਖ ਵੀ ਪੇਸ਼ ਕਰੋ ਤੁਸੀਂ ਦੱਸੋ ਵੀ ਆ ਕੇ ਬਾਪੂ ਦੀ ਕੀ ਹਿਸਟਰੀ ਆ ਕਿਉਂ ਇਦਾਂ ਹੋਇਆ ਬਾਪ ਇਸ ਟਾਈਮ ਇਹ ਸੂਰਜ ਬਾਲਮੀਕ ਆਪਣੇ ਆਪ ਤੋਂ ਇੰਨਾ ਕੀ ਕੁਝ ਮੰਗਦਾ ਵੀ ਇਹ ਥੋੜਾ ਬਹੁਤਾ ਦਿਖਣ ਲੱਗ ਜਵੇ ਇਹਨੂੰ ਗੁਰੂ ਸਾਹਿਬ ਅੱਗੇ ਅਰਦਾਸ ਕਰਿਓ ਉਹ ਅੱਲਾਹ ਹੋ ਰਾਮ ਹੋ ਵਾਹਿਗੁਰੂ ਜੀੋ ਭਗਵਾਨ ਮਿਹਰ ਕਰਨ ਵੀ ਇਸ ਵੀਰ ਨੂੰ ਇਹਦੀ ਅੱਖਾਂ ਦੀ ਰੌਸ਼ਨੀ ਵਾਪਸ ਮਿਲ ਜੇ ਬੜੀ ਦੁੱਖ ਦੀ ਗੱਲ ਆ ਵੀ ਐਸੇ ਲੋਕ ਅੱਜ ਜਿਨ੍ਹਾਂ ਨੂੰ ਪਰਿਵਾਰ ਦੀ ਲੋੜ ਆ ਪਰਿਵਾਰ ਉਸ ਟਾਈਮ ਉਹਨਾਂ ਨੂੰ ਛੱਡ ਦਿੰਦਾ ਵਾ ਇਹ ਬੜੀ ਦੁੱਖ ਦੀ ਗੱਲ ਆ ਵੀ ਪਰਿਵਾਰ ਜੀ ਨੇ ਆਪਣਿਆਂ ਨੇ ਸਾਂਭਣਾ ਸੀ ਉਹਨਾਂ ਦੀ ਗਲਤੀ ਨਾਲ ਹੀ ਜ਼ਿੰਦਗੀ ਭਰ ਲਈ ਅੱਖਾਂ ਤੋਂ ਅੰਨ੍ਹਾ ਹੋ ਗਿਆ ਸਾਨੂੰ ਪ੍ਰਮਾਤਮਾ ਇੰਨੀ ਹਿੰਮਤ ਬਖਸ਼ਣ ਤਾਂ ਵੀ ਇਹ ਵੀਰ ਦੇ ਆਪਣੇ ਬਣ ਸਕੀਏ ਇਹਦੇ ਨਾਲ ਖੜ੍ਹ ਸਕੀਏ ਇਹ ਵੀਰ ਇਸੇ ਸੁਪਨਿਆਂ ਦੇ ਘਰ ਚ ਰਹਿ ਕੇ ਇੱਕ ਚੰਗਾ ਜੀਵਨ ਬਤੀਤ ਕਰ ਸਕੇ। ਸਤਵੀਰ ਵੀਰੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਉਹ ਭੈਣ ਦਾ ਕਮਲਜੀਤ ਕੌਰ ਦਾ ਜੀਨੇ ਸਾਨੂੰ ਦੱਸਿਆ ਜੀਨੇ ਜ਼ਿੰਮੇਵਾਰੀ ਸਮਝਦੇ ਆ ਆਪਣਾ ਫਰਜ਼ ਨਿਭਾਉਂਦੇ ਆ ਇਸ ਵੀਰ ਨੂੰ ਇੱਥੇ ਤੱਕ ਪਹੁੰਚਦਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਕੋਈ ਨਾ ਸੂਰੇਜ ਬਾਬੇ ਫਿਕਰ ਨਾ ਕਰ ਸਭ ਠੀਕ ਹੋ ਜਾਊਗਾ ਅੱਛਾ ਦਿਖਣ ਲੱਗ ਜਾਣਾ ਤੈਨੂੰ ਮਹਾਰਾਜ ਮਿਹਰ ਕਰਨਗੇ ਟੈਨਸ਼ਨ ਨਾ ਲੈ ਜਾਵਾ ਠੀਕ ਆ